ਸਾਡੇ ਨਾਲ ਸ਼ਾਮਲ ਹੋ ਰਹੇ ਨੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ, ਜਿਹੜੇ ਕਿ ਕੱਲ ਪ੍ਰਧਾਨ ਮੰਤਰੀ ਦੇ ਦੌਰੇ ਦੇ ਸਮੇਂ ਦੇ ਨਾਲ ਉਹਨਾਂ ਦੇ ਰਹੇ ਔਰ ਇਸ ਦੌਰੇ ਦੇ ਵਿੱਚ ਕੀ ਕੁਝ ਹੋਇਆ, ਕਿਸ ਕਿਸਮ ਦੇ ਐਲਾਨ ਹੋਏ ਨੇ ਦੇ ਬਾਰੇ ਅਸੀਂ ਉਹਨਾਂ ਦੇ ਖਿਆਲ ਤੁਹਾਡੇ ਸਾਂਝੇ ਕਰਾਵਾਂਗੇ। ਖੁੱਡੀਆਂ ਸਾਹਿਬ ਨੂੰ ਫਤਿਹ ਬੁਲਾਈਏ ਆਪਾਂ। ਖੁੱਡੀਆਂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਰੋਮਾਣਾ ਸਾਹਿਬ? Swift ਰੇਡੀਓ ਦਾ ਸੁਣਨ ਵਾਲੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜਨਾਬ, ਤੁਸੀਂ ਸਮਾਂ ਕੱਢ ਰਹੇ ਹੋ। ਤੁਹਾਡਾ ਬਹੁਤ ਰੁਝੇਵਿਆਂ ਭਰਿਆ ਦਿਨ ਰਿਹਾ। ਸਾਨੂੰ ਦੱਸੋ ਕਿ ਕੀ ਆਸਾਂ ਉਮੀਦਾਂ ਸਨ, ਪ੍ਰਧਾਨ ਮੰਤਰੀ ਸਾਹਿਬ ਕੀ ਕੁਝ ਦੇ ਗਏ ਨੇ ਔਰ ਕੀ ਕੁਝ ਰਹਿ ਗਿਆ?
ਰੋਮਾਣਾ ਸਾਹਿਬ ਨਾ ਕਾਫੀ ਸਾਲਾਂ ਬਾਅਦ ਉਹ ਜਿਹੜੀ 88 'ਚ ਇੱਕ ਵੱਡਾ ਹੜ੍ਹ ਆਇਆ ਸੀ ਤੇ ਉਸ ਤੋਂ ਬਾਅਦ ਇਸ ਵਾਰ ਉਸ ਨਾਲੋਂ ਜਿਹੜੀ ਇਹਦੀ ਕਪੈਸਿਟੀ ਲਾ ਲਓ ਜਾਂ ਇਹਦੀ ਮਾਰ ਦੁੱਗਣੀ ਹੈ, ਡੇਢੀ ਹੈ। ਔਰ ਮਹੀਨੇ ਤੋਂ ਜ਼ਿਆਦਾ ਬਾਰਿਸ਼ ਲਗਾਤਾਰ ਚਾਹੇ ਪਹਾੜਾਂ 'ਚ, ਪੰਜਾਬ 'ਚ ਪੈਂਦੀ ਆ ਰਹੀ ਹੈ। ਇੱਕ ਦੋ ਦਿਨਾਂ ਤੋਂ ਹੁਣ ਥੋੜ੍ਹਾ ਜਿਹਾ ਕੰਮ ਜਿਹੜਾ ਰੁਕਿਆ ਹੈ, ਜਿਹੜੇ ਕਿ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੋਇਆ। ਜਿਹੜੀ ਅਸੀਂ ਪੰਜਾਬ ਦੀ ਇੰਡਸਟਰੀ ਖੇਤੀਬਾੜੀ ਹੈ, 5 ਲੱਖ ਏਕੜ ਜਿਹੜੀ ਫਸਲ ਜਮਾਂ ਡੁੱਬ ਗਈ, ਤਬਾਹ ਹੋ ਗਈ। ਜੇ ਕਹੀਏ 2000 ਦੇ ਨੇੜੇ ਜਿਹੜੇ ਪਿੰਡਾਂ 'ਤੇ ਇਹਦਾ ਬਹੁਤ ਮਾੜਾ ਪ੍ਰਭਾਵ, ਬਹੁਤ ਸਾਰੇ ਲੋਕ ਬੇਘਰ ਹੋ ਗਏ, ਘਰ ਢਹਿ ਗਏ ਜਾਂ ਉਹ ਵੈਸੇ ਡੈਮੇਜ ਹੋ ਗਏ। ਇਹ ਤੋਂ ਇਲਾਵਾ ਸਰਕਾਰੀ ਸੰਪਤੀ ਵੀ, ਚਾਹੇ ਉਹ ਸੜਕਾਂ ਹੈ, ਪੁਲ ਹੈ ਜਾਂ ਕੋਈ ਸਰਕਾਰੀ ਸਕੂਲ ਹੈ, ਹਸਪਤਾਲ ਹੈ, ਉਹਨਾਂ 'ਤੇ ਵੀ ਵੱਡਾ ਜਿਹੜਾ ਮਾੜਾ ਪ੍ਰਭਾਵ ਪਿਆ ਹੈ। ਬਹੁਤ ਸਾਰਾ ਵੱਡਾ ਨੁਕਸਾਨ ਹੋਇਆ, ਜਿਹੜਾ ਕਿ ਪੰਜਾਬ ਦੇ ਲੋਕਾਂ ਲਈ ਲੱਗ ਰਿਹਾ ਸੀਗਾ ਕਿ ਪਹਿਲਾਂ ਤਾਂ ਕੋਈ ਸੈਂਟਰ ਵੱਲੋਂ ਆ ਨਹੀਂ ਰਿਹਾ ਸੀ। ਕੁਝ ਦਿਨ ਪਹਿਲਾਂ ਖੇਤੀਬਾੜੀ ਮੰਤਰੀ ਆਏ ਸਨ, ਸ਼੍ਰੀ ਸ਼ਿਵਰਾਜ ਚੌਹਾਨ ਜੀ। ਉਹਨਾਂ ਨੇ ਆ ਕੇ ਉਹ ਕਹਿੰਦੇ ਮੈਂ ਇਸ ਨੂੰ ਦੇਖਣ ਲਈ ਆਇਆ, ਤੋ ਜ਼ਰੂਰ ਕੁਛ ਕਰਾਂਗੇ। ਉਹ ਵੀ ਕੋਈ ਐਲਾਨ ਨਹੀਂ ਕਰਕੇ ਗਏ ਸੀ। ਉਸ ਤੋਂ ਬਾਅਦ ਲੋਕਾਂ ਨੂੰ ਇਸ ਗੱਲ 'ਤੇ ਜਦੋਂ ਹੋਇਆ ਵੀ ਪ੍ਰਧਾਨ ਮੰਤਰੀ ਜੀ ਆ ਰਹੇ ਆ, ਤੇ ਸਾਰੇ ਲੋਕਾਂ ਨੂੰ ਇਸ ਗੱਲ ਦੀ ਵੱਡੀ ਉਮੀਦ ਸੀ ਕਿ ਪੰਜਾਬ ਹਮੇਸ਼ਾ ਭਾਰਤ ਦੇ ਨਾਲ ਖੜਾ ਰਿਹਾ ਹੈ, ਚਾਹੇ ਉਹ 62 ਦੀ ਜੰਗ ਸੀ, ਚਾਹੇ ਉਹ 65 ਦੀ ਜੰਗ ਸੀ, 71 ਦੀ ਸੀ, ਸਾਡੇ ਨਾਲ ਜੋ ਵੀ ਹੈ, ਇੱਥੋਂ ਤੱਕ ਕਿ ਐਮਰਜੈਂਸੀ ਦੀ ਲੜਾਈ ਵੀ ਪੰਜਾਬ ਦੇ ਲੋਕਾਂ ਨੇ ਅੱਗੇ ਹੋ ਕੇ ਲੜੀ। ਤੋ ਵੀ ਉਹਦੇ ਵਿੱਚ ਇਹ ਵੀ ਜਦੋਂ ਪੰਜਾਬ ਹਮੇਸ਼ਾ ਦੇਸ਼ ਦੇ ਨਾਲ ਖੜਾ ਰਿਹਾ। ਅੱਜ ਵੱਡੀ ਵਿਪਤਾ ਵਿੱਚ, ਵੱਡੀ ਮੁਸੀਬਤ ਵਿੱਚ ਹੈ ਤੇ ਭਾਰਤ ਦੀ ਸਰਕਾਰ ਜਿਹੜੀ ਸਟੇਟਾਂ ਲਈ ਮਾਂ-ਬਾਪ ਦੇ ਬਰਾਬਰ ਹੈ ਤੇ ਵੱਡੀ ਉਮੀਦ ਰੱਖਦੇ ਸਾਂ ਕਿ ਜਿਹੜਾ ਹੋਇਆ ਨੁਕਸਾਨ ਆ ਉਹਨੂੰ ਪੂਰ ਕੇ ਲੋਕਾਂ ਨੂੰ ਨਵੀਂ ਜਿਹੜੀ ਲੀਹ ਤੇ ਉਹਨਾਂ ਦਾ ਜਨਜੀਵਨ ਦੁਬਾਰਾ ਸ਼ੁਰੂ ਕਰਨ ਲਈ ਇਹ ਸਹਾਈ ਹੋਊ। ਪਰ ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਨੇ ਹਵਾਈ ਸਰਵੇਖਣ ਵੀ ਕੀਤਾ। ਉਸ ਤੋਂ ਬਾਅਦ ਜਦੋਂ ਜਾਣ ਲੱਗੇ ਤੋਂ 1600 ਕਰੋੜ ਰੁਪਏ ਦਾ ਜਿਹੜਾ ਐਲਾਨ ਕਰਕੇ ਗਏ ਆ। ਅਸੀਂ ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ ਇੱਕ ਇਸ ਤਰ੍ਹਾਂ ਦਾ ਮੰਗ ਪੱਤਰ ਦਿੱਤਾ ਸੀ ਕਿ 20,000 ਕਰੋੜ ਘੱਟੋ ਘੱਟ ਜਿਹਦੇ ਨਾਲ ਪੰਜਾਬ ਦੁਬਾਰਾ ਲੀਹ ਤੇ ਆ ਸਕਦਾ ਹੈ। ਸਾਰੇ ਜਿਹੜੇ ਡੈਮ ਹੈ ਉਹ ਵੀ ਡੈਮੇਜ ਹੋ ਗਏ, ਬੰਨ੍ਹ ਟੁੱਟ ਗਏ, ਬੰਨਾਂ ਨੂੰ ਪੱਕਾ ਕਰਨ ਵਾਸਤੇ, ਉਹਨਾਂ ਨੂੰ ਚੌੜੇ ਕਰਨ ਵਾਸਤੇ, ਡੀਸਿਲਟਿੰਗ ਕਰਨ ਵਾਸਤੇ ਪੰਜਾਬ ਦੇ ਜਿਹੜੀਆਂ ਸਰਕਾਰੀ ਸੰਸਥਾਵਾਂ, ਉਹਨਾਂ ਦੀਆਂ ਬਿਲਡਿੰਗਾਂ, ਇਹ ਤੋਂ ਇਲਾਵਾ ਜਿਹੜੇ ਪ੍ਰਾਈਵੇਟ ਘਰ ਢਹਿ ਗਏ, ਗਰੀਬ ਲੋਕ ਸਾਰੀ ਉਮਰ 'ਚ ਘਰ ਮਸਾਂ ਬਣਾ ਸਕਦਾ, ਹਜ਼ਾਰਾਂ ਲੋਕ ਬੇਘਰ ਹੋ ਗਏ, ਵੀ ਉਹਨਾਂ ਨੂੰ ਦੁਬਾਰਾ ਜਿਹੜਾ ਉਹਨਾਂ ਦਾ ਵਸੇਬਾ ਕਰਨ ਦੇ ਲਈ ਤੇ ਪੰਜਾਬ ਦੀ ਮਦਦ ਕਰਨ ਲਈ, ਕਿਉਂਕਿ ਜਿਹੜਾ ਪੰਜਾਬ ਹਮੇਸ਼ਾ ਇਸ ਦੇਸ਼ ਦੀ, ਚਾਹੇ ਉਹ ਦੇਸ਼ ਦੀ ਆਜ਼ਾਦੀ ਦੇ ਲਈ, ਉਸ ਤੋਂ ਬਾਅਦ ਉਹਦੀ ਸੁਰੱਖਿਆ ਲਈ ਹਮੇਸ਼ਾ ਸਾਡੇ ਜਵਾਨ ਆਪਣੀਆਂ ਜਾਨਾਂ ਵਾਰ ਰਹੇ ਹੈ ਅਤੇ ਜਿਹੜੀ ਭੁੱਖਮਰੀ ਚੋਂ ਕੱਢ ਕੇ ਆਤਮ ਨਿਰਭਰ ਕਰਨ ਤੇ ਹਾਲਾਂਕਿ ਵਾਧੂ ਅਨਾਜ ਪੈਦਾ ਕਰਨ ਵਿੱਚ ਪੰਜਾਬ ਨੇ ਵੱਡਾ ਯੋਗਦਾਨ ਪਾਇਆ, ਹਮੇਸ਼ਾ ਵਿਤਕਰਾ ਕਰਿਆ ਜਾਂਦਾ, ਉਸ ਵਿਤਕਰੇ ਵਿੱਚ ਅੱਜ ਵੀ ਦੁਬਾਰਾ ਫੇਰ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਸ਼ਾਮਲ ਹੋ ਗਏ।
ਜੀ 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 ਖੁੱਡੀਆਂ ਸਾਹਿਬ, ਤੁਸੀਂ ਕੇਂਦਰੀ ਮੰਤਰੀ ਸਾਹਿਬ ਦੇ ਨਾਲ ਵੀ ਰਹੇ, ਪ੍ਰਧਾਨ ਮੰਤਰੀ ਸਾਹਿਬ ਦਾ ਦੌਰਾ ਵੀ ਤੁਸੀਂ ਬਹੁਤ ਨੇੜਿਓਂ ਉਹਨਾਂ ਦੇ ਨਾਲ ਰਹੇ। ਬਹੁਤ ਵੱਡਾ ਨੁਕਸਾਨ ਹੋਇਆ। ਕੁਝ ਲੋਕ ਮੈਂ ਦੇਖਿਆ ਕਿ ਸਿਫਤਾਂ ਵੀ ਕਰ ਰਹੇ ਨੇ ਕਿ ਪੰਜਾਬ ਨੂੰ ਭਾਵੇਂ ਬਣਦੀ ਸਰਦੀ ਇਮਦਾਦ ਤੇ ਨਹੀਂ ਮਿਲੀ, ਲੇਕਿਨ ਪੰਜਾਬ ਇਸ ਮੁੱਦੇ ਦੇ ਉੱਤੇ ਇਸ ਮੁਸ਼ਕਲ ਭਰੀ ਘੜੀ ਦੇ ਵਿੱਚ ਇਕੱਠਾ ਹੋ ਗਿਆ। ਔਰ ਸਾਨੂੰ ਤੁਸੀਂ ਇਹ ਲਾਈਨਾਂ ਦੇ ਵਿਚਕਾਰ ਪੜ੍ਹ ਕੇ ਦੱਸੋ ਸਾਨੂੰ ਕਿ ਨੀਤ ਹੈਗੀ ਹੈ ਕੇਂਦਰੀ ਸਰਕਾਰ ਦੀ ਜਾਂ ਪ੍ਰਧਾਨ ਮੰਤਰੀ ਸਾਹਿਬ ਦੀ ਅੱਖ 'ਚ ਹੰਝੂ ਦੇਖੇ ਤੁਸੀਂ ਕਿ ਇੱਕ ਸਿਆਸੀ ਐਲਾਨ ਸੀਗਾ, ਇਹ ਸਿਆਸੀ ਦੌਰਾ ਸੀਗਾ?
ਨਹੀਂ, ਰੋਮਾਣਾ ਸਾਹਿਬ, ਜਿਹੜੀ ਮੈਨੂੰ ਤਾਂ ਇਸ ਗੱਲੋਂ ਹੈਰਾਨਗੀ ਵੀ ਹੈ ਵੀ ਪ੍ਰਧਾਨ ਮੰਤਰੀ ਜੀ ਆਏ ਤੇ ਲੱਗਦਾ ਸੀ ਵੀ ਹਮਦਰਦੀ ਵਜੋਂ ਆਏ ਹੈ, ਤੋਂ ਆ ਕੇ ਉਹਨਾਂ ਨੇ ਇਹ ਠੀਕ ਹੈ ਹਿਮਾਚਲ ਨੂੰ 1500 ਕਰੋੜ ਦੇ ਗਏ ਔਰ ਪੰਜਾਬ ਨੂੰ 1600 ਕਰੋੜ, ਜਿੱਥੇ ਕਿ ਅਸੀਂ 3 ਕਰੋੜ ਤੋਂ ਵੱਧ ਲੋਕ ਆ, ਉੱਥੇ ਮੇਰਾ ਖਿਆਲ 50 ਲੱਖ ਦੇ ਵਿੱਚ ਵਿੱਚ ਆਬਾਦੀ ਹੈ। ਸਾਡੇ ਜਿੰਨਾ ਨੁਕਸਾਨ ਹੋਇਆ, ਮੈਂ ਕਹਿੰਦਾ ਹਿਮਾਚਲ ਦਾ ਵੀ ਨੁਕਸਾਨ ਹੋਇਆ, ਉਹਨਾਂ ਦਾ ਵੀ ਨੁਕਸਾਨ ਪੂਰਨਾ ਚਾਹੀਦਾ ਉਹਨਾਂ ਨੂੰ।
ਇਮਦਾਦ ਦੇਣੀ ਚਾਹੀਦੀ ਹੈ। ਪਰ ਜਿੱਥੇ ਪੰਜਾਬ ਦੀ ਗੱਲ ਹੈ, ਇੱਕ ਸਰਹੱਦੀ ਸੂਬਾ ਹੈ, ਜਿੱਥੇ ਜਿਹੜਾ ਦੂਸਰਾ ਦੇਸ਼ ਆ ਹਮੇਸ਼ਾ ਸਾਡੇ ਤੇ ਗਹਿਰੀ ਨਜ਼ਰ ਰੱਖਦਾ, ਪੰਜਾਬ ਨੂੰ ਤਬਾਹ ਕਰਨ ਦੇ ਲਈ ਸੋਚਿਆ ਜਾਂਦਾ ਹੈ। ਤੇ ਉਸ ਪੰਜਾਬ ਦੀ ਜਿਹੜੀ ਇੱਕ ਅਸੀਂ ਖੜਗ ਭੁਜਾ ਤੇ ਬੈਠੇ ਆ, ਜਿਹੜਾ ਪੰਜਾਬ ਇਸ ਦੇਸ਼ ਦੀ ਹਮੇਸ਼ਾ ਵੱਧ ਤੋਂ ਵੱਧ ਇਮਦਾਦ ਕਰਦਾ, ਇਹਦੀ ਸੁਰੱਖਿਆ ਲਈ ਹਿੱਕਾਂ ਤਾਣ ਕੇ ਖੜਾ ਹੈ, ਤੇ ਉਹਨਾਂ ਦੀ ਜਿਹੜੀ ਨੈਸ਼ਨਲ ਸਿਕਿਉਰਿਟੀ ਹੈ ਉਹਦੇ ਲਈ ਵੀ।
ਖੁੱਡੀਆਂ ਸਾਹਿਬ, ਜਿਹੜਾ 12,000 ਕਰੋੜ ਦੀ ਗੱਲ ਕਰਦੇ ਨੇ ਜੀ ਕਿ ਉਹ ਤੁਸੀਂ ਵਰਤੋ, ਤੁਹਾਡੇ ਕੋਲੇ ਪਿਆ ਹੈਗਾ, ਉਹ ਵਰਤਣ 'ਚ ਕਿੰਨੀ ਕੁ ਵੱਡੀ ਦਿੱਕਤ ਹੈ? ਇੱਕ ਤੇ ਇਹ ਗੱਲ ਹੈ। ਦੂਸਰੀ ਗੱਲ ਹੈ ਕਿ ਹੁਣ ਜਿਹੜੀਆਂ ਆਉਣ ਵਾਲੇ ਕੱਲ੍ਹ 'ਚ ਕੀ ਚੁਣੌਤੀਆਂ ਨੇ, ਕੀ ਪੰਜਾਬ ਸਰਕਾਰ ਉਹਦੇ ਬਾਰੇ ਬੰਦੋਬਸਤ ਕਰੀ ਜਾਂਦੀ ਹੈ ਜਾਂ ਕਰ ਬੈਠੀ ਹੈ?
ਵੇਖੋ, ਜਿਹੜੀ ਤਾਂ ਹੈ 12,000 ਕਰੋੜ ਦੀ ਗੱਲ ਰੋਮਾਣਾ ਸਾਹਿਬ, ਕਈ ਫੰਡ ਹੁੰਦੇ ਨੇ ਨਾ ਜਿਹੜੇ ਉਹ ਰਾਖਵੇਂ ਰੱਖੇ ਹੁੰਦੇ ਆ ਤੇ ਸੈਂਟਰ ਗੌਰਮੈਂਟ ਦੇ ਹੱਥ ਵਿੱਚ ਹੁੰਦੇ ਆ। ਕਹਿ ਦੇਣਾ ਵਰਤੋ ਤੇ ਉਹਨੂੰ ਐਲੋਕੇਟ ਕਰਨ ਵਿੱਚ ਬਹੁਤ ਫਰਕ ਹੈ। ਉਹਦੇ 'ਚ ਜਿਵੇਂ 6800 ਰੁਪਈਆ ਪਰ ਏਕੜ ਅਸੀਂ ਖੇਤੀ ਨੂੰ ਦੇ ਸਕਦੇ ਹਾਂ, ਜਿਹੜੀ ਕਿ ਸਾਰੇ ਦੇਸ਼ ਲਈ ਉਹ ਨੋਰਮ ਬਣਿਆ ਹੋਇਆ। ਉਹ ਉਸ ਮੁਤਾਬਕ ਤਾਂ ਅਸੀਂ ਸਾਡੇ ਪੰਜਾਬ 'ਚ 10,000 ਨਾਲ ਜਿਹੜੀ ਇਸ ਝੋਨੇ ਦੀ ਬਿਜਾਈ ਦੇ ਵਿੱਚ ਤੇ ਉਹਦੇ ਤੇ ਖਰਚ ਹੋ ਜਾਂਦਾ, ਉਹ ਤੋਂ ਬਾਅਦ ਪਾਲਣ ਤੇ ਵੱਖਰਾ। ਹੁਣ ਤਾਂ ਪਾਲਿਆ ਪਿਆ ਸੀ, ਹੁਣ ਤਾਂ ਫਸਲ ਪੱਕ ਚੱਲੀ ਸੀ, ਤੋਂ ਸਾਡੀ ਘੱਟੋ ਘੱਟ ਤਾਂ 20,000 ਖਰਚਾ ਹੀ ਹੈ। ਔਰ ਉਹਦੇ ਲਈ ਪੰਜਾਬ ਸਰਕਾਰ ਨੇ 20,000 ਦਾ ਐਲਾਨ ਕੀਤਾ, 13,200 ਆਪਦੇ ਕੋਲੋਂ ਪਾਉਣਾ, ਦੂਜਾ ਉਹਦੇ ਵਿੱਚੋਂ ਹੋਊ। ਇਵੇਂ ਜੇ ਕੋਈ ਮੌਤ ਹੋ ਜਾਂਦੀ ਹੈ ਉਹਦਾ 4 ਲੱਖ ਰੁਪਈਆ। ਇਹ ਥੋੜ੍ਹੀਆਂ ਥੋੜ੍ਹੀਆਂ ਨਾ ਉਹਦੇ 'ਚ ਜਿਹੜੀਆਂ ਜਾਂ ਤਾਂ ਅਮੈਂਡਮੈਂਟ ਕਰ ਦੇਣ, ਉਸ ਰੂਲਜ਼ ਨੂੰ ਥੋੜ੍ਹਾ ਜਿਹਾ ਬਦਲ ਕੇ ਦੇ ਦੇਣ ਵੀ ਪੰਜਾਬ ਵੱਖਰੇ ਤੌਰ 'ਤੇ ਖਰਚ ਕਰ ਸਕਦਾ ਹੋਵੇ ਉਹਦੇ 'ਤੇ। ਨਹੀਂ ਤੇ ਜਿਹੜੀ ਗੱਲ ਪੰਜਾਬ ਨੂੰ ਉੱਠਣ ਦੀ ਗੱਲ ਹੈ, ਪੰਜਾਬੀ ਲੋਕ ਹਮੇਸ਼ਾ ਬੜੇ ਹਿੰਮਤੀ ਰਹੇ ਆ। ਜੇ ਕੁਛ ਹਿੱਸੇ 'ਤੇ ਵੱਡਾ ਵਕਤ ਪਿਆ ਤੇ ਦੂਸਰਾ ਸਾਰਾ ਪੰਜਾਬ ਦੁੱਖ ਵੰਡਾਉਣ 'ਤੇ ਵੀ ਚੱਲ ਪਿਆ। ਉਹ ਕਿਸੇ ਰਾਸ਼ਨ ਦੀ ਥੋੜੋਂ ਨਹੀਂ, ਕਿਸੇ ਕੈਟਲ ਫੀਡ ਦੀ ਥੋੜੋਂ ਨਹੀਂ, ਕੋਈ ਹੋਰ ਵੀ। ਇੱਥੋਂ ਤੱਕ ਆਉਣ ਵਾਲੇ ਸਮੇਂ 'ਚ ਉਹਨਾਂ ਲੋਕਾਂ ਦੀਆਂ ਫਸਲਾਂ ਬਚਾਉਣ ਲਈ, ਖਾਦਾਂ ਦੇਣ ਲਈ, ਘਰਾਂ ਦਾ ਵਸੇਬਾ ਕਰਨ ਲਈ ਵੱਖਰੇ ਤੌਰ 'ਤੇ NGO ਵਾਲੇ, ਹੋਰ ABC ਸਾਰੇ ਭੈਣ ਭਰਾ ਇਸ ਦਰਦ ਨੂੰ ਜਾਣ ਕੇ, ਇਸ ਦੁੱਖ ਨੂੰ ਜਾਣ ਕੇ ਵੰਡਾਉਣ ਦੇ ਲਈ ਆਪਣੇ ਵੱਲੋਂ ਪੂਰਾ ਯੋਗਦਾਨ ਪਾ ਰਹੇ ਆ ਤੇ ਪਾਉਣ ਲਈ
ਜੀ। ਖੁੱਡੀਆਂ ਸਾਹਿਬ, ਅਖੀਰ ਦੇ ਉੱਤੇ ਮੈਂ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਕਿ ਇੱਕ ਤੇ ਮੇਰਾ ਖਿਆਲ ਮੈਂ ਤੁਹਾਡੀ ਗੱਲ ਤੋਂ ਇਹ ਮਹਿਸੂਸ ਕਰ ਰਿਹਾ ਕਿ ਜਿੰਨਾ ਕੁ ਐਲਾਨ ਹੋਇਆ ਉਹ ਕਾਫੀ ਨਹੀਂ, ਵਿੰਗ ਵਲੇਵੇਂ ਵਾਲੀ ਗੱਲ ਹੈ। ਔਰ ਦੂਸਰੇ ਨੰਬਰ ਦੇ ਉੱਤੇ ਜਿਹੜਾ ਆਖਰੀ ਸਵਾਲ ਕਿ ਅਸੀਂ ਮਹਿਸੂਸ ਕਰ ਰਹੇ ਹਾਂ ਬਾਹਰ ਬੈਠੇ ਕਿ ਸੈਲੈਬ੍ਰਿਟੀ ਆਪਣੀ ਥਾਂ ਦੇ ਉੱਤੇ, ਪਿੰਡਾਂ ਦੇ ਵਿੱਚ ਜਿਹੜੇ ਇਸ ਮਾਰ ਹੇਠ ਆਏ ਨੌਜਵਾਨ ਨੇ ਜਾਂ ਜਿਹੜੇ ਉਹ ਸਾਰੇ ਆਪਣੇ ਪੱਧਰ ਤੇ ਕੰਮ ਕਰ ਰਹੇ ਨੇ, ਵਾਹੋਦਾਹੀ ਕੰਮ ਤੇ ਚੱਲ ਰਿਹਾ, ਲੇਕਿਨ ਤਾਲਮੇਲ ਦੀ ਘਾਟ ਹੈ। ਤੇ ਲੋਕ ਕਹਿੰਦੇ ਨੇ, ਸਾਡੇ ਕਾਲਰਸ ਵੀ ਕਹਿੰਦੇ ਨੇ ਕਿ ਤਾਲਮੇਲ ਬਿਠਾਉਣਾ ਤਾਂ ਸਮੇਂ ਦੀ ਸਰਕਾਰ ਦਾ, ਯਾਨੀ ਪੰਜਾਬ ਸਰਕਾਰ ਦਾ ਕੰਮ ਸੀਗਾ। ਇਹਨਾਂ ਸਾਰੇ ਉਪਰਾਲਿਆਂ ਨੂੰ ਇੱਕ ਸੁਰ ਦੇ ਵਿੱਚ ਕਿਉਂ ਨਹੀਂ ਕੀਤਾ ਜਾ ਸਕਿਆ? ਜਾਂ ਅਜੇ ਵੀ ਸ਼ਾਇਦ ਮੌਕਾ ਹੈਗਾ ਕਿ ਲੋਕੀ ਮਦਦ ਕਰਨ ਨੂੰ ਤਾਂ ਤਿਆਰ ਨੇ, ਪਰ ਮਦਦ ਕਿਸੇ ਥਾਂ ਸਿਰ ਲੱਗੇ ਜਾ ਕੇ ਤਾਂ ਗੱਲ ਬਣਦੀ ਹੈ।
ਰੋਮਾਣਾ ਸਾਹਿਬ, ਮੈਂ ਤਾਂ ਆਪ ਨੂੰ ਇਸ ਨੂੰ ਆਪ ਮਹਿਸੂਸ ਕਰ ਰਿਹਾ ਕਿ ਜਿਹੜੀ ਸਰਕਾਰ ਹੈ ਤੇ ਸਰਕਾਰ ਨੂੰ ਇਹਨਾਂ ਗੱਲਾਂ ਦਾ ਪਤਾ, ਕਿਉਂਕਿ ਮਸ਼ੀਨਰੀ ਹੁੰਦੀ ਹੈ ਵੀ ਕਿੱਥੇ ਕਿੱਥੇ ਕੀ ਨੁਕਸਾਨ ਹੋ ਗਿਆ, ਕਿਹਦੀ ਲੋੜ ਆ, ਕਿਵੇਂ ਆ। ਪਰ ਜਿਹੜੇ ਸੇਵਾ ਕਰਨ ਵਾਲੇ ਸੱਜਣ, ਉਤਸ਼ਾਹ ਬਹੁਤ ਆ ਉਹਨਾਂ ਦੇ ਮਨ ਵਿੱਚ ਇਹ ਸ਼ਰਧਾ ਵੀ ਹੈ, ਇਹਨਾਂ ਦੇ ਮਨ ਵਿੱਚ ਇਹ ਲੋਕਾਂ ਪ੍ਰਤੀ ਭਾਵਨਾ ਇੱਕ ਦਰਦ ਭਰੀ ਵੀ ਹੈ। ਪਰ ਉਹ ਜਿਹੜੀ ਆਪੋ ਧਾਪੀ ਹੈ ਨਾ ਸਿੱਧੀ, ਕਈ ਥਾਂ ਤਾਂ ਉਹ ਰਾਸ਼ਨ ਤੇ ਉਹ ਜਿਹੜਾ ਸਮਾਨ ਲੋੜੋਂ ਵੱਧ ਵੀ ਇਕੱਠਾ ਹੋ ਜਾਂਦਾ ਤੇ ਕਈ ਥਾਂ ਲੋੜ ਦੇ ਮੁਤਾਬਕ ਰਹਿ ਜਾਂਦਾ। ਉਹਦੇ ਲਈ ਜ਼ਰੂਰ ਇਹ ਹੈ ਤੇ ਪਰ ਸਾਰੇ ਲੋਕ ਇਸ ਗੱਲ ਨੂੰ ਉਸ ਤਰ੍ਹਾਂ ਜਿਵੇਂ ਪੋਲੀਟੀਕਲ ਪਾਰਟੀਆਂ ਵੀ ਹੁੰਦੀਆਂ, ਇੱਕ ਦੂਸਰੇ ਦੀ ਨਿੰਦਿਆ ਤੇ ਆਲੋਚਨਾ ਕਰਨ ਤੇ ਜ਼ੋਰ ਲਾਉਣਾ ਤੇ ਇੱਕ ਦੂਜੇ ਨੂੰ ਨੀਵਾਂ ਵਿਖਾਉਣਾ, ਇਹ ਗੱਲ ਵਕਤ ਦੇ ਸਮੇਂ ਨਹੀਂ ਮੈਂ ਸਮਝਦਾ ਵੀ ਜਦੋਂ ਇਹੋ ਜਿਹੀ ਵਿਪਤਾ ਪਈ ਹੋਵੇ ਉਦੋਂ ਇੱਕ ਦੂਸਰੇ ਦੇ ਅਸੀਂ ਹੱਥ 'ਚ ਹੱਥ ਪਾ ਕੇ ਇੱਕ ਦੂਜੇ ਦਾ ਦੁੱਖ ਵੰਡ ਕੇ ਇੱਕ ਦੂਸਰੇ ਲਈ ਸਹਾਈ ਹੋਣਾ ਚਾਹੀਦਾ।
ਖੁੱਡੀਆਂ ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।